ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਨਿੱਜੀ ਸਫਲਤਾ ਤੇ ਮੁਕਾਬਲੇ ਨੂੰ ਬਹੁਤ ਅਹਿਮ ਮੰਨਿਆ ਜਾਂਦਾ ਹੈ। ਇਸ ਪਰਿਪੇਖ ਵਿੱਚ ਆਸਾ ਦੀ ਵਾਰ ਦੀ ਨਿਮਰਤਾ ਅਤੇ ਅਹੰਕਾਰ ਤਿਆਗਣ ਦੀ ਸਿੱਖਿਆ ਕਿਵੇਂ ਮਹੱਤਵਪੂਰਨ ਹੈ? ਆਓ ਅੱਜ ਆਪਾਂ ਇਸ ਉੱਤੇ ਵਿਚਾਰ ਕਰੀਏ। ਸਕਸੈਸ ਐਂਡ ਕੰਪੀਟੀਸ਼ਨ ਹਮੇਸ਼ਾ ਤੋਂ ਹੀ ਅਹਿਮ ਰਹੇ ਹਨ, ਪਰ ਅੱਜ ਦੇ ਡਿਵੈਲਪਡ ਐਂਡ ਸਾਇੰਸ ਦੇ ਯੁੱਗ ਵਿੱਚ ਤਾਂ ਹਰ ਮਨੁੱਖ ਦੂਜੇ ਮਨੁੱਖ ਤੋਂ ਅੱਗੇ ਵਧਣ ਦੀ ਹੋੜ ਵਿੱਚ ਲੱਗਿਆ ਹੋਇਆ ਹੈ। ਚਾਹੇ ਉਹ ਅੱਛੇ ਕਾਲਜ ਵਿੱਚ ਐਡਮਿਸ਼ਨ ਲੈਣ ਦੀ ਗੱਲ ਹੋਵੇ, ਅੱਛੇ ਨੰਬਰ ਲੈਣ ਜਾਂ ਅੱਛੀ ਨੌਕਰੀ ਪਾਉਣ ਦੀ ਗੱਲ ਹੋਵੇ। ਇਸ ਸਕਸੈਸ ਐਂਡ ਕੰਪੀਟੀਸ਼ਨ ਨੇ ਲੋਕਾਂ ਅੰਦਰ ਅਹੰਕਾਰ ਅਤੇ ਈਗੋ ਦੀ ਭਾਵਨਾ ਇਤਨੀ ਪ੍ਰਬਲ ਕਰ ਦਿੱਤੀ ਹੈ ਕਿ ਅੱਜ ਬਹੁ ਗਿਣਤੀ ਵਿੱਚ ਲੋਕਾਂ ਦੇ ਘਰ ਬਰਬਾਦ ਹੋ ਰਹੇ ਹਨ। ਨਿਮਰਤਾ ਨਾਮ ਦੀ ਚੀਜ਼ ਰਹੀ ਹੀ ਨਹੀਂ। ਕੋਈ ਦੂਜੇ ਅੱਗੇ ਝੁਕਣ ਨੂੰ ਅਤੇ ਦੂਜੇ ਦੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ। ਨਿਮਰਤਾ ਅਤੇ ਅਹੰਕਾਰ ਤਿਆਗਣ ਦੀ ਸਿੱਖਿਆ ਸਾਨੂੰ ਆਸਾ ਦੀ ਵਾਰ ਦੀ ਸੱਤਵੀਂ ਪੌੜੀ ਬੜੀ ਅੱਛੀ ਤਰ੍ਹਾਂ ਦੇ ਨਾਲ ਦੇ ਰਹੀ ਹੈ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੁਆ। ਜਦੋਂ ਤੱਕ ਜੀਵ ਹਉਮੈ ਵਿੱਚ ਜਿਉਂਦਾ ਹੈ, ਉਦੋਂ ਤੱਕ ਉਹ ਸੰਸਾਰ ਵਿੱਚ ਆਉਂਦਾ ਜਾਂਦਾ ਰਹਿੰਦਾ ਹੈ। ਇਸੇ ਮੈਂ ਮੈਂ ਵਿੱਚ ਉਹ ਜ਼ਿੰਦਗੀ ਦੀ ਬਾਜੀ ਜਿੱਤਦਾ ਅਤੇ ਹਾਰਦਾ ਰਹਿੰਦਾ ਹੈ। ਉਹ ਸਾਰੀ ਜ਼ਿੰਦਗੀ ਝੂਠ ਸੱਚ, ਪਾਪ ਪੁੰਨ, ਹਾਸੇ ਰੋਣੇ, ਮੂਰਖ ਸਿਆਣਪ ਆਦਿ ਦੀ ਪੰਡ ਚੁੱਕੀ ਫਿਰਦਾ ਹੈ। ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੇ, ਹਉ ਵਿੱਚ ਰੋਵੇ, ਹਉ ਵਿੱਚ ਭਰੀਏ, ਹਉ ਵਿੱਚ ਧੋਵੇ। ਕਦੀ ਜਾਤ ਦਾ ਅਹੰਕਾਰ ਕਰਦਾ ਹੈ, ਕਦੀ ਮਾਇਆ ਦਾ ਅਤੇ ਕਦੀ ਆਪਣੀ ਸਕਸੈਸ ਦਾ। ਆਸਾ ਦੀ ਵਾਰ ਦੀ ਸੱਤਵੀਂ ਪੌੜੀ ਅੱਜ ਕੱਲ੍ਹ ਦੇ ਕੰਪੀਟੀਸ਼ਨ ਐਂਡ ਸਕਸੈਸ ਦੇ ਯੁੱਗ ਵਿੱਚ ਸਾਨੂੰ ਨਿਮਰਤਾ ਅਤੇ ਅਹੰਕਾਰ ਤਿਆਗਣ ਦੀ ਸਿੱਖਿਆ ਦਿੰਦੀ ਹੈ। ਜਦੋਂ ਜੀਵ ਦੇ ਹਉਮੈ ਦਾ ਭਾਂਡਾ ਭਰ ਕੇ ਟੁੱਟ ਜਾਂਦਾ ਹੈ, ਤਾਂ ਉਸਦੇ ਸਾਰੇ ਸਾਕ ਸੰਬੰਧੀ ਉਸ ਦਾ ਸਾਥ ਛੱਡ ਜਾਂਦੇ ਹਨ। ਤਦ ਉਸ ਨੂੰ ਇੱਕ ਰੱਬ ਹੀ ਨਜ਼ਰ ਆਉਂਦਾ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੇ ਸੁਣੋ ਜਨੋ, ਇਤ ਸੰਜਮ ਦੁਖ ਜਾਏ। ਮਹਾਰਾਜ ਸਮਝਾ ਰਹੇ ਹਨ ਕਿ ਅਹੰਕਾਰ ਦੇ ਰੋਗ ਦਾ ਦਾਰੂ ਗੁਰੂ ਦੇ ਪਾਸ ਹੈ। ਜੇ ਉਸ ਦੀ ਕਿਰਪਾ ਬਖਸ਼ਿਸ਼ ਹੋ ਜਾਵੇ ਅਤੇ ਉਹ ਗੁਰੂ ਦੇ ਸ਼ਬਦ ਦੀ ਕਮਾਈ ਕਰੇ, ਤਾਂ ਉਸ ਦਾ ਅਹੰਕਾਰ ਦਾ ਰੋਗ ਦੂਰ ਹੋ ਜਾਂਦਾ ਹੈ। ਉਸ ਦੇ ਅੰਦਰ ਨਿਮਰਤਾ ਅਤੇ ਅਹੰਕਾਰ ਤਿਆਗਣ ਦੀ ਭਾਵਨਾ ਪ੍ਰਬਲ ਹੋ ਜਾਂਦੀ ਹੈ। ਫਿਰ ਉਹ ਮੰਦੀ ਜਗ੍ਹਾ ਤੇ ਪੈਰ ਨਹੀਂ ਧਰਦੇ। ਓਨੀ ਮੰਦੇ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।